ਇੰਟਰਵਿਊ ਹੋਈ ਪੁਲਿਸ ਵਾਲੀ, ਉਹਦੇ ਵਿੱਚ ਮੈਨੂੰ ਪੁੱਛਿਆ ਵੀ ਗਿਆ ਕਿ ਤੂੰ, ਮੈਂ ਰਹਿਣਾ ਬਰੈਂਪਟਨ ਸੀ ਤੇ ਹੁਣ ਵੀ ਉੱਥੇ ਬਰੈਂਪਟਨ ਰਹਿਣਾ, ਪਰ ਮੈਂ ਪੁਲਿਸ ਅਫਸਰ ਲੱਗਿਆ ਟੋਰਾਂਟੋ ਦੇ ਵਿੱਚ। ਉਹ ਕਹਿੰਦੇ ਵੀ ਤੂੰ ਉੱਥੇ ਕਿਉਂ ਨਹੀਂ ਅਪਲਾਈ ਕੀਤਾ, ਤੂੰ ਟੋਰਾਂਟੋ 'ਚ ਕਿਉਂ ਅਪਲਾਈ ਕਰ ਰਿਹਾ ਵਾ?
Canada ਦੀ ਧਰਤੀ ਤੇ ਜਾ ਕੇ ਨੌਜਵਾਨ ਬਣਿਆ ਪੁਲਿਸ ਅਫਸਰ, ਪਰਿਵਾਰ ਤੇ ਪਿੰਡ ਵਾਲਿਆਂ ਦਾ ਕੀਤਾ ਨਾਂ ਰੋਸ਼ਨ। ਜੀ ਹਾਂ, ਇਤਿਹਾਸਿਕ ਹਲਕਾ ਰਕਬਾ ਦੇ ਰਹਿਣ ਵਾਲੇ ਨੌਜਵਾਨ ਨੇ Canada ਦੀ ਧਰਤੀ ਤੇ ਜਾ ਕੇ ਬਣਿਆ ਵੱਡਾ ਪੁਲਿਸ ਅਫਸਰ ਤੇ ਪਿੰਡ ਵਾਲਿਆਂ ਵਿੱਚ ਖੁਸ਼ੀ ਦਾ ਮਾਹੌਲ ਤੇ ਹਾਰ ਪਾ ਕੇ ਕੀਤਾ ਗਿਆ ਸਨਮਾਨਿਤ। ਜਦੋਂ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਹੈ, ਉਸਨੇ ਆਪਣੀ ਪ੍ਰਾਇਮਰੀ ਸਿੱਖਿਆ ਈਸਟਵੁੱਡ ਸਕੂਲ ਤੋਂ ਕੀਤੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਤੋਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਚ ਸਿੱਖਿਆ ਦੇ ਲਈ ਉਹ Canada ਚਲਾ ਗਿਆ। Canada ਦੇ ਵਿੱਚ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸਨੇ ਪੁਲਿਸ ਦੇ ਫਾਰਮ ਭਰੇ ਤਾਂ ਉੱਥੇ ਵੱਡਾ ਅਫਸਰ ਬਣਿਆ। ਆਓ ਆਪਾਂ ਇਸ ਨੌਜਵਾਨ ਦੇ ਨਾਲ ਕਰਦੇ ਹਾਂ ਗੱਲਬਾਤ। ਹਲਕਾ ਦਾਖਾ ਦੇ ਪ੍ਰਸਿੱਧ ਇਤਿਹਾਸਿਕ ਕਸਬੇ ਪਿੰਡ ਰਕਬਾ ਦੇ ਵਸਨੀਕ ਗੁਰਚਰਨ ਸਿੰਘ ਦਾ ਪਿਆਰਾ ਪੁੱਤਰ ਹਰਮਨ ਸਿੰਘ ਸਿੱਧੂ Canada ਦੀ ਧਰਤੀ ਤੇ ਪੁਲਿਸ ਅਫਸਰ ਬਣ ਗਿਆ, ਜਿਸ ਕਾਰਨ ਅੱਜ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ। ਪੁਲਿਸ ਅਧਿਕਾਰੀ ਹਰਮਨਦੀਪ ਸਿੰਘ ਅਤੇ ਉਹਨਾਂ ਦੇ ਪਿਤਾ, ਪਿੰਡ ਸਮੁੱਚੀ ਪੰਚਾਇਤ ਅਤੇ ਹੋਰ ਪਤਵੰਤੇ ਮੌਜੂਦ ਸਨ। ਗੁਰਚਰਨ ਸਿੰਘ, ਮਾਤਾ ਗੁਰਸ਼ਰਨ ਕੌਰ ਅਤੇ ਸ਼ਰੀਕੇ ਦੇ ਹਯਾਤ ਰਮਨਦੀਪ ਕੌਰ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਹਰਮਨਦੀਪ ਸਿੰਘ ਨੇ ਕਿਹਾ ਕਿ ਉਸਨੇ ਈਸਟਵੁੱਡ ਸਕੂਲ ਵਿੱਚ ਆਪਣੀ ਪ੍ਰਾਇਮਰੀ ਸਿੱਖਿਆ ਦੌਰਾਨ ਖੇਡਾਂ ਦੇ ਵਿੱਚ ਹਿੱਸਾ ਲਿਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਫਤਿਹਗੜ੍ਹ ਸਾਹਿਬ ਤੋਂ ਪੜ੍ਹਾਈ ਕੀਤੀ। ਇਸ ਤੋਂ ਬਾਅਦ ਉਹ ਉੱਚ ਸਿੱਖਿਆ ਦੇ ਲਈ Canada ਚਲਾ ਗਿਆ, ਜਿੱਥੇ ਉਸਨੇ ਆਪਣੀ ਪੜ੍ਹਾਈ ਦੌਰਾਨ ਕੰਮ ਕੀਤਾ ਤੇ ਗ੍ਰੈਜੂਏਸ਼ਨ ਤੋਂ 2 ਸਾਲ ਬਾਅਦ ਉਸਨੇ ਪੁਲਿਸ ਭਰਤੀ ਲਈ ਅਰਜ਼ੀ ਦਿੱਤੀ ਅਤੇ ਫਿਰ ਉਸ ਨੂੰ ਪੁਲਿਸ ਅਫਸਰ ਦਾ ਅਹੁਦਾ ਮਿਲਿਆ।
ਵਿੱਚ ਅਪਲਾਈ ਕੀਤਾ ਸੀ। ਇਸ ਤੋਂ ਪਹਿਲਾਂ ਮੈਂ ਲਗਾਤਾਰ ਇਸ ਵੱਲ ਆਪਦਾ ਤਨੋਂ ਮਨੋਂ ਲੱਗਿਆ ਰਿਹਾ ਕਿ ਨਹੀਂ, ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਜਦੋਂ ਮੈਂ ਅਪਲਾਈ ਕੀਤਾ, ਮੈਂ ਖੁਸ਼ਨਸੀਬ ਇਸ ਹੋਰ ਵੀ ਸਮਝਦਾ ਕਿ ਮੈਂ ਉੱਥੇ ਇਕੱਲਾ ਹੀ ਦਸਤਾਰਧਾਰੀ ਸੀ। ਆਪਦੇ ਜਿਹੜੇ ਬੈਚ ਸੀ ਮੇਰਾ 90 ਜਾਣਿਆਂ ਦਾ, ਉਹਦੇ ਵਿੱਚੋਂ ਅਸੀਂ ਪੰਜ ਦਸਤਾਰਧਾਰੀ ਸੀ ਤੇ ਮੈਂ ਇੱਕ ਇਕੱਲਾ ਦਸਤਾਰਧਾਰੀ ਸੀ ਜਿਹੜਾ ਇੱਕ ਪਿੰਡ ਨੂੰ ਬਿਲੋਂਗ ਕਰਦਾ ਸੀ ਤੇ ਇੱਧਰੋਂ ਸਟੱਡੀ ਵੀਜ਼ੇ ਤੇ ਉੱਧਰ ਗਿਆ ਹੋਇਆ ਸੀ। ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਮੈਂ ਇੰਟਰਵਿਊ ਹੋਈ ਪੁਲਿਸ ਵਾਲੀ, ਉਹਦੇ ਵਿੱਚ ਮੈਨੂੰ ਪੁੱਛਿਆ ਵੀ ਗਿਆ ਕਿ ਤੂੰ, ਮੈਂ ਰਹਿਣਾ ਬਰੈਂਪਟਨ ਸੀ ਤੇ ਹੁਣ ਵੀ ਉੱਥੇ ਬਰੈਂਪਟਨ ਰਹਿਣਾ, ਪਰ ਮੈਂ ਪੁਲਿਸ ਅਫਸਰ ਲੱਗਿਆ ਟੋਰਾਂਟੋ ਦੇ ਵਿੱਚ। ਉਹ ਕਹਿੰਦੇ ਵੀ ਤੂੰ ਉੱਥੇ ਕਿਉਂ ਨਹੀਂ ਅਪਲਾਈ ਕੀਤਾ, ਤੂੰ ਟੋਰਾਂਟੋ 'ਚ ਕਿਉਂ ਅਪਲਾਈ ਕਰ ਰਿਹਾ ਵਾ? ਤੇ ਮੇਰਾ ਉਹਨਾਂ ਨੂੰ ਜਵਾਬ ਇਹ ਸੀ ਬਈ ਬਰੈਂਪਟਨ ਦੇ ਵਿੱਚ ਉੱਥੇ ਸਾਡੇ ਪੰਜਾਬੀ ਬੋਲਣ ਵਾਲੇ ਆਫੀਸਰ ਬਹੁਤ ਨੇ, ਪਰ ਟੋਰਾਂਟੋ ਦੇ ਵਿੱਚ ਜਿਨ੍ਹਾਂ ਨੇ ਦਸਤਾਰ ਬੰਨ੍ਹਦੇ ਆ ਜਿਹੜੇ ਆਫੀਸਰ, ਉਹ ਘੱਟ ਨੇ, ਪੰਜਾਬੀ ਬੋਲਣ ਵਾਲੇ ਆਫੀਸਰ ਘੱਟ ਨੇ। ਵੀ ਮੈਂ ਤਾਂ ਮੇਰੀ ਇਹ ਵਜ੍ਹਾ ਵਾ, ਮੈਂ ਇੱਥੇ ਅਪਲਾਈ ਕਰਨਾ ਚਾਹੁੰਦਾ ਤੇ ਜਿਹੜੀ ਸਾਡੀ ਕਮਿਊਨਿਟੀ ਇੱਥੇ ਰਹਿੰਦੀ ਆ ਟੋਰਾਂਟੋ ਦੇ ਵਿੱਚ, ਵੀ ਮੈਂ ਉਹਨਾਂ ਦੀ ਵੀ ਇੱਥੇ ਹੈਲਪ ਕਰਾਂ, ਕਿਉਂਕਿ ਕਈ ਉੱਥੇ ਹੈਗੇ ਆ ਜਿਹੜੇ ਪ੍ਰੋਪਰ ਅੰਗਰੇਜ਼ੀ ਨਹੀਂ ਬੋਲ ਸਕਦੇ। ਤੇ ਸਿੱਖਿਆ ਈਸਟਵੁੱਡ ਇੰਟਰਨੈਸ਼ਨਲ ਸਕੂਲ ਮੁੱਲਾਂਪੁਰ ਤੋਂ ਪ੍ਰਾਪਤ ਕੀਤੀ।
ਤੇ ਪੜ੍ਹਨ ਦੇ ਨਾਲ ਨਾਲ ਮੈਂ ਖੇਡਾਂ ਵਿੱਚ ਵੀ ਆਪਦੀ ਰੁਚੀ ਰੱਖਦਾ ਸੀ ਤੇ ਮੈਂ ਸਕੂਲ ਵੱਲੋਂ ਸਟੇਟ ਲੈਵਲ ਤੇ ਤਿੰਨ ਵਾਰ ਖੋ ਖੋ ਦੀ ਟੀਮ ਵਿੱਚ ਖੇਡ ਕੇ ਆਇਆ। ਤੇ ਬੈਚਲਰ ਆਫ ਕੰਪਿਊਟਰ ਸਾਇੰਸ ਮੈਂ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਫਤਿਹਗੜ੍ਹ ਸਾਹਿਬ ਤੋਂ ਪ੍ਰਾਪਤ ਕੀਤੀ ਤੇ 2016 ਵਿੱਚ ਮੈਂ ਉਚੇਰੀ ਵਿੱਦਿਆ ਲਈ ਕੈਨੇਡਾ ਚਲਾ ਗਿਆ। ਉੱਥੇ ਮੈਂ 2 ਸਾਲ ਦੀ ਆਪਦੀ ਪੋਸਟ ਗ੍ਰੈਜੂਏਸ਼ਨ ਸ਼ੁਰੂ ਕੀਤੀ ਤੇ ਪੜ੍ਹਦੇ ਪੜ੍ਹਦੇ ਉੱਥੇ ਨਾਲ, ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਹੀ ਅੱਜ ਕੱਲ੍ਹ ਵੀ ਉੱਥੇ ਮੁੱਢਲੀ ਜ਼ਰੂਰਤਾਂ ਲਈ ਆਪਦੇ ਆਪ ਕੰਮ ਕਰਨਾ ਪੈਂਦਾ, ਤੇ ਮੈਂ ਉੱਥੇ ਸਿਕਿਉਰਿਟੀ ਜੌਬ ਕੀਤੀ ਨਾਲ ਤੇ ਮੈਂ 3 ਸਾਲ ਸਿਕਿਉਰਿਟੀ ਸੁਪਰਵਾਈਜ਼ਰ ਰਿਹਾ ਤੇ ਸਾਲ ਮੈਂ ਉੱਥੇ ਟਰੱਕ ਵੀ ਚਲਾਇਆ ਤੇ ਨਾਲ ਮੈਂ ਸਾਲ ਬੈਂਕ ਦੇ ਵਿੱਚ ਵੀ ਜੌਬ ਕੀਤੀ। ਕਹਿਣ ਦਾ ਭਾਵ ਕਿ ਮੈਨੂੰ ਜੋ ਵੀ ਉੱਥੇ ਜੌਬ ਮਿਲਦੀ ਗਈ, ਮੈਂ ਕਿਸੇ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਿਆ ਤੇ ਨਾਲ ਨਾਲ ਮੈਂ ਆਪਦੀ ਇੱਧਰ ਪੁਲਿਸ ਦੀ ਵੀ ਤਿਆਰੀ ਕਰਦਾ ਰਿਹਾ। ਵਜ੍ਹਾ ਇਹ ਸੀ ਮੇਰਾ ਪੁਲਿਸ ਵਿੱਚ ਲੇਟ ਅਪਲਾਈ ਕਰਨ ਦਾ, ਕਿਉਂਕਿ ਮੈਨੂੰ ਉੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਮਿਲੀ ਸੀ ਤੇ ਇਸ ਜੌਬ ਲਈ ਉਹ ਕੰਡੀਸ਼ਨ ਸੀਗੀ ਵੀ ਤੁਸੀਂ ਉੱਥੋਂ ਦੇ ਪੱਕੇ ਵਸਨੀਕ ਹੋਣੇ ਚਾਹੀਦੇ ਹੋ। ਤੇ ਮੈਂ
ਵੀਰ ਜੀ, ਕੀ ਨਾਂ ਤਾਂ ਆਪਣਾ ਜੀ?
ਮੇਰਾ ਨਾਮ ਹਰਮਨਦੀਪ ਸਿੰਘ ਸਿੱਧੂ ਹੈ ਜੀ।
ਅੱਜ ਪਿੰਡ ਰਕਬਾ 'ਚ ਤੁਸੀਂ, ਤੁਹਾਡਾ ਜੱਦੀ ਪਿੰਡ, ਅੱਜ ਇੱਕ ਕੈਨੇਡਾ ਦੇ ਵਿੱਚ ਪੁਲਿਸ ਅਫਸਰ ਬਣ ਕੇ ਆਏ ਹੋ। ਇਹ ਖੁਸ਼ੀ ਦੇ ਪਲਾਂ ਦੌਰਾਨ ਵੀਰ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਆਪਦੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦਾ ਕਿ ਮੇਰਾ ਜਨਮ ਇੱਥੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਧਰਤੀ ਪਿੰਡ ਰਕਬਾ ਵਿੱਚ ਹੋਇਆ ਤੇ ਮੈਨੂੰ ਬਹੁਤ ਮਾਣ ਤੇ ਸਤਿਕਾਰ ਜੋ ਸਮੂਹ ਨਗਰ ਵਾਸੀਆਂ ਨੇ ਅੱਜ ਦਿੱਤਾ, ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਮੈਂਬਰ ਸਾਹਿਬਾਨਾਂ ਦਾ, ਸਰਪੰਚ ਸਾਹਿਬ ਦਾ ਤੇ ਸਾਰੇ ਸਮੂਹ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿੰਨਾ ਕੁ ਟਾਈਮ ਤੁਹਾਨੂੰ ਵੀਰ ਜੀ ਸੰਘਰਸ਼ ਕਰਨਾ ਪਿਆ, ਸਟਰਗਲ ਕਰਨੀ ਪਈ ਕੈਨੇਡਾ ਦੀ ਧਰਤੀ ਤੇ ਇਸ ਮੁਕਾਮ ਤੇ ਪਹੁੰਚਣ ਲਈ?
ਮੈਂ 2016 ਦੇ ਵਿੱਚ ਐਜ਼ ਅ ਸਟੂਡੈਂਟ ਗਿਆ ਸੀ ਉੱਥੇ ਤੇ 2 ਸਾਲ ਮੈਂ ਉੱਥੇ ਪੋਸਟ ਗ੍ਰੈਜੂਏਸ਼ਨ ਕੀਤੀ। ਉਸ ਉਪਰੰਤ ਮੇਰਾ ਵਰਕ ਪਰਮਿਟ ਮਿਲਿਆ ਮੈਨੂੰ ਤੇ ਮੈਂ ਉੱਥੇ ਸਿਕਿਉਰਿਟੀ ਦਾ ਕੰਮ ਵੀ ਕੀਤਾ, ਸੁਪਰਵਾਈਜ਼ਰ ਵੀ ਰਿਹਾ ਸਿਕਿਉਰਿਟੀ ਦੇ ਵਿੱਚ, ਮੈਂ ਟਰੱਕ ਵੀ ਚਲਾਇਆ, ਬੈਂਕ ਦੀ ਜੌਬ ਵੀ ਕੀਤੀ ਮੈਂ ਤੇ ਮੈਂ ਮੈਨੇਜਮੈਂਟ ਵਿੱਚ ਵੀ ਰਿਹਾ, ਮੈਂ ਕਈ ਜਾਈ ਕਈ ਨੌਕਰੀਆਂ ਦੇਖੀਆਂ।
ਵੱਖ-ਵੱਖ ਅਹੁਦਿਆਂ ਤੇ ਮਤਲਬ ਕੰਮ।
ਤੇ ਸਾਰੇ ਅਹੁਦਿਆਂ ਚੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਨਾਲ ਨਾਲ ਮੈਂ ਪੁਲਿਸ ਵਿੱਚ ਭਰਤੀ ਹੋਣ ਦੀ ਵੀ ਟ੍ਰੇਨਿੰਗ ਲੈਂਦਾ ਰਿਹਾ, ਆਪ ਕਰਦਾ ਰਿਹਾ ਤੇ ਫਿਜ਼ੀਕਲ ਫਿਟਨੈਸ ਵੱਲ ਮੇਰਾ ਬਹੁਤ ਧਿਆਨ ਹੁੰਦਾ ਸੀ ਤੇ ਉੱਧਰ ਵੀ ਮੈਂ ਆਪਦਾ ਜ਼ੋਰ ਲਾਇਆ ਪੂਰਾ। ਤੇ ਅਗਸਤ 2022 ਦੇ ਵਿੱਚ ਮੈਂ ਅਪਲਾਈ ਕੀਤਾ, ਕਿਉਂਕਿ ਓਨਲੀ ਆਫਟਰ ਪਰਮਾਨੈਂਟ ਰੈਜ਼ੀਡੈਂਸੀ ਤੁਸੀਂ ਅਪਲਾਈ ਕਰ ਸਕਦੇ ਸੀ ਇਸ ਜੌਬ ਲਈ। ਤੇ ਫਰਵਰੀ 2023 ਦੇ ਵਿੱਚ ਮੈਨੂੰ ਅਪਾਇੰਟਮੈਂਟ ਲੈਟਰ ਉਹਨਾਂ ਨੇ ਦਿੱਤਾ।
ਜੀ ਵੀਰ ਜੀ, ਅੱਜ ਅਫਸਰ ਬਣ ਕੇ ਪਿੰਡ ਆਏ ਹੋ, ਪਿੰਡ ਵਾਸੀਆਂ ਨੂੰ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਵੀਰ ਜੀ?
ਮੈਂ ਤਕਰੀਬਨ 1 ਸਾਲ ਬਾਅਦ ਪਿੰਡ ਵਾਪਸ ਆਇਆ ਵਾਂ ਤੇ ਮੈਂ ਆਉਂਦਾ ਰਹਿੰਦਾ ਪਿੰਡ, ਕਿਉਂਕਿ ਮੈਂ ਪਿੰਡ ਨਾਲ ਜੁੜਿਆ ਰਹਿੰਦਾ ਵਾਂ ਇਸ ਨਾਲ। ਤੇ ਮੈਂ ਇਹੀ ਸੰਦੇਸ਼ ਦੇਵਾਂਗਾ ਕਿ ਪੜ੍ਹਨ ਦੇ ਨਾਲ ਨਾਲ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸਰੀਰਕ ਧਿਆਨ ਵੀ ਦੇਣਾ ਚਾਹੀਦਾ, ਗੇਮਸ ਵੱਲ ਵੀ ਧਿਆਨ ਦੇਣਾ ਚਾਹੀਦਾ। ਪੜ੍ਹਨਾ ਤਾਂ ਜ਼ਰੂਰੀ ਹੈਗਾ ਹੀ ਆ, ਪੜ੍ਹਾਈ ਤੋਂ ਬਿਨਾਂ ਤਾਂ ਕੁਛ ਨਹੀਂ, ਕਿਉਂਕਿ ਜਿਹੜੀ ਵੀ ਇੰਟਰਵਿਊ ਉਹਨਾਂ ਨੇ ਲਈ ਆ ਮੇਰੀ, ਉਹ ਜੇ ਇਸ ਪੜ੍ਹਾਈ ਕਰਕੇ ਹੀ ਮੈਨੂੰ ਉਹਦੇ ਵਿੱਚ ਸਫਲਤਾ ਪ੍ਰਾਪਤ ਹੋਈ ਆ। ਤੇ ਨਾਲ ਨਾਲ ਜਵਾਕਾਂ ਨੂੰ ਖੇਡਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਬੰਦੇ ਦਾ ਸਰੀਰ ਫਿੱਟ ਆ ਤਾਂ ਹੀ ਬੰਦੇ ਦਾ ਦਿਮਾਗ ਵੀ ਤੰਦਰੁਸਤ ਰਹਿੰਦਾ ਵਾ। ਤੇ ਜੇ ਕਿਸੇ ਨੂੰ ਵੀ ਲੋੜ ਹੈ ਇਸ ਫੀਲਡ ਵੱਲ ਆਉਣ ਦੀ, ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਮੈਂ ਆਪਦੀ ਤਹਿ ਦਿਲ ਤੋਂ ਪੂਰੀ ਮਦਦ ਕਰੂੰਗਾ, ਕਿਉਂਕਿ ਮੇਰਾ ਉੱਥੇ ਮਦਦ ਕਰਨ ਵਾਲਾ ਕੋਈ ਹੈ ਨਹੀਂ ਸੀਗਾ, ਮੈਨੂੰ ਬਹੁਤ ਸੰਘਰਸ਼ ਕਰਨਾ ਪਿਆ।
ਹਾਂ, ਤੇ ਕੈਨੇਡਾ ਦੀ ਪੁਲਿਸ ਦੇ ਕਿਹੜੇ ਰੈਂਕ ਤੋਂ ਵੀਰ ਜੀ, ਕੀ ਆਪਣਾ ਅਹੁਦਾ ਕੀ ਉੱਥੇ, ਡੈਜ਼ੀਗਨੇਸ਼ਨ ਕੀ ਆ?
ਮੈਂ ਕੈਨੇਡਾ ਦੇ ਵਿੱਚ ਮੈਂ as a police constable 4th class ਭਰਤੀ ਹੋਇਆ ਵਾਂ। ਤੇ ਹਰ ਸਾਲ ਹਰ 18 ਮਹੀਨੇ ਬਾਅਦ ਸਾਡਾ ਅਹੁਦਾ ਬਦਲਦਾ ਰਹਿੰਦਾ ਵਾ। ਜਿਵੇਂ ਹੁਣ ਮੈਂ PC 4 ਮੈਨੂੰ ਕਹਿੰਦੇ ਆ ਉੱਥੇ ਪੁਲਿਸ ਕਾਂਸਟੇਬਲ।
ਜੀ ਜੀ ਜੀ
ਤੇ ਫਿਰ PC 3, PC 2, PC 1 ਤੱਕ ਅਸੀਂ ਚਲੇ ਜਾਂਦੇ ਹਾਂ। ਇਸ ਤੋਂ ਬਾਅਦ ਤੁਸੀਂ ਸਰਜੈਂਟ ਵੀ ਬਣ ਸਕਦੇ ਹੋ, ਪਰ ਸਾਰਾ ਕੁਝ ਐਕਸਪੀਰੀਅੰਸ ਦੇ ਨਾਲ ਹੀ ਆਉਂਦਾ ਵਾ।
ਜੀ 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 ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।